ਸਾਵਧਾਨ, Pink WhatsApp ਕਰ ਦੇਵੇਗਾ ਤੁਹਾਨੂੰ ਬਰਬਾਦ! ਇੱਕੋ ਝਟਕੇ 'ਚ ਸਭ ਕੁਝ ਹੋ ਜਾਵੇਗਾ ਖਤਮ। ਇੱਕ ਬਹੁਤ ਹੀ ਆਮ ਘੁਟਾਲਾ ਹੈ ਜਿਸ ਦਾ ਨਾਂ ਹੈ Pink WhatsApp scam. ਆ ਤੁਹਾਡੀ ਸਾਰੀ ਉਮਰ ਦੀ ਆਮਦਨ ਨੂੰ ਕਰ ਦੇਵੇਗਾ ਤਬਾਹ। ਜੀ ਹਾਂ, ਸੁਪਰ ਫਾਸਟ ਇੰਟਰਨੈਟ ਦੀ ਇਸ ਦੁਨੀਆ ਦੇ ਵਿੱਚ ਕੁਝ ਵੀ ਸੰਭਵ ਹੋ ਸਕਦਾ ਹੈ। ਘੁਟਾਲਾ ਕਿਸੇ ਵੀ ਸਮੇਂ, ਕਿਸੇ ਵੀ ਮਾਧਿਅਮ ਰਾਹੀਂ, ਕਿਸੇ ਨਾਲ ਵੀ ਹੋ ਸਕਦਾ ਹੈ। ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣਾ ਬਹੁਤ ਹੀ ਅੱਜਕੱਲ ਆਸਾਨ ਹੋ ਗਿਆ ਹੈ। ਅੱਜਕੱਲ ਲੋਕ ਟ੍ਰੈਂਡਿੰਗ ਦੇ ਨਾਂ ਤੇ ਵੀ ਇਸ ਦਾ ਸ਼ਿਕਾਰ ਹੋ ਰਹੇ ਨੇ। ਦੱਸ ਦਈਏ ਕਿ ਬਹੁਤ ਹੀ ਆਮ ਜਿਹਾ ਘੁਟਾਲਾ ਹੈ ਜਿਸ ਦਾ ਲੋਕ ਅਕਸਰ ਸ਼ਿਕਾਰ ਹੋ ਜਾਂਦੇ ਨੇ। ਇਸ ਦਾ ਨਾਂ ਹੈ Pink WhatsApp। ਜੀ ਹਾਂ, Pink WhatsApp scam. Cyber police ਨੇ ਇਸ ਸੰਬੰਧੀ ਕਈ ਵਾਰ ਲੋਕਾਂ ਨੂੰ ਸੁਚੇਤ ਵੀ ਕੀਤਾ ਹੈ। Pink WhatsApp ਇੰਨਾ ਖਤਰਨਾਕ ਹੈ ਕਿ ਇਹ ਤੁਹਾਡੀ ਸਾਰੀ ਉਮਰ ਦੀ ਆਮਦਨ ਨੂੰ ਤਬਾਹ ਕਰ ਸਕਦਾ ਹੈ। Pink WhatsApp ਹੈ ਕੀ? ਆਓ ਤੁਹਾਨੂੰ ਪਹਿਲਾਂ ਇਹ ਦੱਸ ਦਿੰਦੇ ਹਾਂ। Pink WhatsApp third party ਡਿਵੈਲਪਰਾਂ ਦੁਆਰਾ ਵਿਕਸਿਤ ਮੂਲ WhatsApp app ਹੈ, ਇੱਕ ਕਲੋਨ ਸੰਸਕਰਣ। Pink WhatsApp ਦਾ WhatsApp ਜਾਂ ਮੈਟਾ ਨਾਲ ਕੋਈ ਸੰਬੰਧ ਨਹੀਂ ਹੈ। ਤੁਹਾਨੂੰ Google Play Store ਜਾਂ Apple ਦੇ ਐਪ ਸਟੋਰ ਤੇ Pink WhatsApp ਨਹੀਂ ਮਿਲੇਗਾ। ਇਸ ਦੀ APK file viral ਹੋ ਰਹੀ ਹੈ, ਜਿਸ ਦੀ ਮਦਦ ਨਾਲ ਲੋਕ ਐਪ ਨੂੰ ਇੰਸਟਾਲ ਕਰ ਰਹੇ ਨੇ। Pink WhatsApp ਦੇ ਨਾਲ ਬਹੁਤ ਸਾਰੇ ਆਕਰਸ਼ਣ ਫੀਚਰ ਉਪਲਬਧ ਨੇ ਜੋ ਅਸਲ WhatsApp ਦੇ ਵਿੱਚ ਉਪਲਬਧ ਨਹੀਂ। ਇਸ 'ਚ ਡਿਲੀਟ ਕੀਤੇ ਮੈਸੇਜ ਦੇਖੇ ਜਾ ਸਕਦੇ ਨੇ, ਫਾਰਵਰਡ ਲੈਬਲ ਨੂੰ ਲੁਕਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕਾਲ ਲਈ Pink WhatsApp ਦੇ ਵਿੱਚ ਸੈਟਿੰਗ ਵੀ ਕੀਤੀ ਜਾ ਸਕਦੀ ਹੈ ਕਿ ਤੁਹਾਨੂੰ ਕੌਣ ਕਾਲ ਕਰੇਗਾ ਤੇ ਕੌਣ ਨਹੀਂ। Pink WhatsApp ਦੇ ਫੀਚਰ ਵਾਕਈ ਹੀ ਚੰਗੇ ਨੇ, ਪਰ ਇਹ ਪ੍ਰਾਈਵੇਸੀ ਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵਧੀਆ ਨਹੀਂ ਹੈ। ਇਹ ਐਪ ਤੁਹਾਡੀ ਨਿੱਜੀ ਜਾਣਕਾਰੀ ਚੋਰੀ ਕਰ ਸਕਦਾ ਹੈ ਤੇ ਤੁਹਾਡੇ ਬੈਂਕ ਖਾਤੇ ਨੂੰ ਸੰਨ੍ਹ ਲਾ ਸਕਦੀ ਹੈ। ਮੁੰਬਈ ਤੇ ਤੇਲੰਗਾਨਾ ਸਾਈਬਰ ਪੁਲਿਸ ਨੇ Pink WhatsApp ਬਾਰੇ ਅਲਰਟ ਜਾਰੀ ਕਰਦੇ ਹੋਏ ਕਿਹਾ ਸੀ ਕਿ Pink WhatsApp link ਤੇ ਕਲਿੱਕ ਨਾ ਕਰੋ। ਇਸ ਐਪ ਦੀ ਮਦਦ ਨਾਲ ਤੁਹਾਡਾ ਫੋਨ ਵੀ ਹੈਕ ਕੀਤਾ ਜਾ ਸਕਦਾ ਹੈ। Pink WhatsApp ਦੀ ਮਦਦ ਦੇ ਨਾਲ ਤੁਹਾਡੇ ਫੋਨ ਨੂੰ ਰਿਮੋਟ ਤੋਂ ਕੰਟਰੋਲ ਕੀਤਾ ਜਾ ਸਕਦਾ ਹੈ। ਜੇਕਰ ਤੁਹਾਡੇ ਤੋਂ ਗਲਤੀ ਦੇ ਨਾਲ ਇਹ ਐਪ ਜਿਹੜਾ ਡਾਊਨਲੋਡ ਹੋ ਗਿਆ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ, ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਜੇਕਰ ਤੁਸੀਂ ਉਹਨਾਂ ਲੋਕਾਂ 'ਚ ਹੋ ਜਿਨ੍ਹਾਂ ਨੇ ਪਹਿਲਾਂ ਫੋਨ ਤੇ Pink WhatsApp install ਕੀਤਾ ਹੋਇਆ ਹੈ ਪਰ ਹੁਣ ਇਸ ਨੂੰ ਹਟਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੂੰ ਆਸਾਨੀ ਦੇ ਨਾਲ ਹਟਾ ਸਕਦੇ ਹੋ। ਇਸ ਦੇ ਲਈ ਫੋਨ ਦੀ ਸੈਟਿੰਗ ਤੇ ਜਾਓ ਤੇ ਇਸ ਐਪ ਤੇ ਜਾਓ, WhatsApp Pink Lock ਤੇ ਕਲਿੱਕ ਕਰੋ ਤੇ ਇਸ ਨੂੰ ਅਨਇੰਸਟਾਲ ਕਰੋ। ਇਸ ਤੋਂ ਇਲਾਵਾ ਬਿਹਤਰ ਹੋਵੇਗਾ ਕਿ ਤੁਸੀਂ ਆਪਣੇ ਫੋਨ ਦੇ ਡਾਟਾ ਦਾ ਬੈਕਅਪ ਲੈ ਕੇ ਇਸ ਨੂੰ ਫਾਰਮੈਟ ਕਰੋ। ਜੇਕਰ ਤੁਹਾਡੇ ਫੋਨ ਦੇ ਵਿੱਚ ਵੀ Pink WhatsApp ਹੈ, ਐਪ ਡਾਊਨਲੋਡ ਕਰ ਲਿਆ ਤੁਸੀਂ ਗਲਤੀ ਦੇ ਨਾਲ, ਤਾਂ ਜਲਦ ਤੋਂ ਜਲਦ ਇਸ ਨੂੰ ਡਿਲੀਟ ਕਰ ਦਿਓ, ਅਨਇੰਸਟਾਲ ਕਰ ਦਿਓ, ਨਹੀਂ ਤਾਂ ਫਿਰ ਤੁਹਾਡਾ ਖਾਤਾ ਵੀ ਖਾਲੀ ਹੋ ਸਕਦਾ ਹੈ।